ਜੀ ਜਿੱਦਾਂ ਮੈਂ ਕੰਮ ਤੋਂ ਆਉਂਦਾ ਪਿਆ ਸੀ ਰਾਤ ਨੂੰ ਅੱਠ ਵਜੇ ਦੇ ਕਰੀਬ, ਅਤੇ ਰਸਤੇ 'ਚ ਭਾਖੜੀਆਣੇ ਦੇ ਕੋਲ ਆ ਕੇ ਕਰੀਬ ਤਿੰਨ ਬੰਦੇ ਆਏ ਮੇਰੇ ਕੋਲ ਅਤੇ ਉਹਨਾਂ ਨੇ ਮੈਨੂੰ ਐਕਟਿਵਾ 'ਤੇ, ਮੇਰੀ ਐਕਟਿਵਾ 'ਤੇ ਮੈਂ ਜਾਂਦਾ ਪਿਆ ਸੀ, ਉਹਨਾਂ ਨੇ ਬਾਈਕ 'ਤੇ ਮੇਰੇ ਲੱਤ ਮਾਰੀ ਅਤੇ ਮੈਂ ਡਿੱਗ ਗਿਆ ਅਤੇ ਉਹਨਾਂ ਨੇ ਮੇਰੇ ਦਾ+ਤ ਨਾਲ ਹਮਲਾ ਕੀਤਾ, ਤਿੰਨ ਵਾਰ ਹਮਲਾ ਕੀਤਾ ਅਤੇ ਮੇਰੇ ਕੋਲ ਮੇਰਾ ਬੈਗ, ਆਪਣੇ ਪਰਸ ਅਤੇ ਆਪਣੇ ਦੂਆ ਇਹ ਫੋ ਫੋਨ ਖੋਹ ਕੇ ਲੈ ਗਏ।
ਫਗਵਾੜਾ ਸ਼ਹਿਰ ਦੇ ਨੇੜਲੇ ਪਿੰਡ ਦੇ ਰਹਿਣ ਵਾਲੇ ਇੱਕ ਨੌਜਵਾਨ ਤੇ ਅਣਪਛਾਤੇ ਬਾਈਕ ਸਵਾਰ ਨੌਜਵਾਨਾਂ ਵੱਲੋਂ ਹਮਲਾ ਕਰ ਉਸ ਪਾਸੋਂ ਉਸ ਦਾ ਮੋਬਾਈਲ ਫੋਨ, ਪਰਸ ਅਤੇ ਉਸ ਦੇ ਗਲ ਵਿੱਚ ਪਾਈ ਸੋਨੇ ਦੀ ਚੈਨ ਖੋਹ ਕੇ ਸ਼ਾਤਰ ਲੁਟੇਰਿਆਂ ਦੇ ਫਰਾਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪੀੜਤ ਨੌਜਵਾਨ ਨੂੰ ਜ਼ਖਮੀ ਹਾਲਤ ਵਿੱਚ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਪਹਿਚਾਣ ਹਰਸ਼ਦੀਪ ਵਾਸੀ ਪਿੰਡ ਰਾਣੀਪੁਰ ਵਜੋਂ ਹੋਈ ਹੈ। ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹਰਸ਼ਦੀਪ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਬੈਸਟ ਪ੍ਰਾਈਜ਼ ਵਿਖੇ ਕੰਮ ਕਰਦਾ ਹੈ ਅਤੇ ਬੀਤੀ ਰਾਤ ਤਕਰੀਬਨ ਅੱਠ ਵਜੇ ਜਦੋਂ ਉਹ ਆਪਣੇ ਕੰਮ ਤੋਂ ਘਰ ਵਾਪਸ ਜਾ ਰਿਹਾ ਸੀ ਤਾਂ ਭਾਖੜੀਆਣਾ ਨਜ਼ਦੀਕ ਤਿੰਨ ਬਾਈਕ ਸਵਾਰ ਨੌਜਵਾਨਾਂ ਨੇ ਉਸ ਦੀ ਐਕਟਿਵਾ ਵਿੱਚ ਲੱਤ ਮਾਰ ਕੇ ਉਸ ਨੂੰ ਰੋਕ ਲਿਆ ਅਤੇ ਦਾਤਰ ਨਾਲ ਉਸ ਉੱਪਰ ਹਮਲਾ ਕਰਕੇ ਉਸ ਪਾਸੋਂ ਉਸ ਦਾ ਮੋਬਾਈਲ ਫੋਨ ਅਤੇ ਉਸ ਦੇ ਗਲ ਵਿੱਚ ਪਾਈ ਸੋਨੇ ਦੀ ਚੈਨ ਅਤੇ ਉਸ ਦਾ ਪਰਸ ਖੋਹ ਕੇ ਸ਼ਾਤਰ ਲੁਟੇਰੇ ਫਰਾਰ ਹੋ ਗਏ। ਪੀੜਤ ਨੇ ਪੁਲਿਸ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਹੈ ਕਿ ਇਨ੍ਹਾਂ ਸ਼ਾਤਰ ਲੁਟੇਰਿਆਂ ਨੂੰ ਕਾਬੂ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਉਸ ਦਾ ਲੁੱਟ ਖੋਹ ਹੋਇਆ ਸਮਾਨ ਉਸ ਨੂੰ ਵਾਪਸ ਦਿਵਾਇਆ ਜਾਵੇ। ਇਸ ਮੌਕੇ ਪੀੜਤ ਨੇ ਹੋਰ ਜਾਣਕਾਰੀ ਦਿੰਦਿਆਂ ਕੀ ਕੁਝ ਕਿਹਾ, ਦੇਖੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਨਾਮ ਤੁਹਾਡਾ ਜੀ?
ਹਰਸ਼ਦੀਪ ਸਿੰਘ।
ਹਰਸ਼ਦੀਪ ਜੀ, ਕਿਹੜੀ ਜਗ੍ਹਾ ਰਹਿੰਦੇ ਹੋ?
ਅਸੀਂ ਰਾਣੀਪੁਰ ਕੰਬੋਜ।
ਕੀ ਮਾਮਲਾ ਹੈ, ਤੁਸੀਂ ਫਗਵਾੜਾ ਦੇ ਸਿਵਲ ਹਸਪਤਾਲ ਆਏ ਆ?
ਅਸੀਂ ਜੀ ਜਿੱਦਾਂ ਮੈਂ ਕੰਮ ਤੋਂ ਆਉਂਦਾ ਪਿਆ ਸੀ ਰਾਤ ਨੂੰ ਅੱਠ ਵਜੇ ਦੇ ਕਰੀਬ, ਅਤੇ ਰਸਤੇ 'ਚ ਭਾਖੜੀਆਣੇ ਦੇ ਕੋਲ ਆ ਕੇ ਕਰੀਬ ਤਿੰਨ ਬੰਦੇ ਆਏ ਮੇਰੇ ਕੋਲ ਅਤੇ ਉਹਨਾਂ ਨੇ ਮੈਨੂੰ ਐਕਟਿਵਾ 'ਤੇ, ਮੇਰੀ ਐਕਟਿਵਾ 'ਤੇ ਮੈਂ ਜਾਂਦਾ ਪਿਆ ਸੀ, ਉਹਨਾਂ ਨੇ ਬਾਈਕ 'ਤੇ ਮੇਰੇ ਲੱਤ ਮਾਰੀ ਅਤੇ ਮੈਂ ਡਿੱਗ ਗਿਆ ਅਤੇ ਉਹਨਾਂ ਨੇ ਮੇਰੇ ਦਾ+ਤ ਨਾਲ ਹਮਲਾ ਕੀਤਾ, ਤਿੰਨ ਵਾਰ ਹਮਲਾ ਕੀਤਾ ਅਤੇ ਮੇਰੇ ਕੋਲ ਮੇਰਾ ਬੈਗ, ਆਪਣੇ ਪਰਸ ਅਤੇ ਆਪਣੇ ਦੂਆ ਇਹ ਫੋ ਫੋਨ ਖੋਹ ਕੇ ਲੈ ਗਏ ਜੀ।
ਤੇ ਕੀ ਕੋ- ਕੋਈ ਤੁਹਾਡੀ ਪੁਰਾਣੀ ਰੰਜਿਸ਼ ਹੈ?
ਨਹੀਂ ਸਰ, ਪੁਰਾਣੀ ਕੋਈ ਰੰਜਿਸ਼ ਨਹੀਂ ਸੀ।
ਹਾਂ। ਤੇ ਫਿਰ ਤੁਹਾਡੇ ਤੇ ਹਮਲਾ ਕਿਉਂ ਕੀਤਾ?
ਹਾਂਜੀ।
ਲੁੱਟਣ ਦੀ ਨੀਅਤ ਤੇ ਕੀਤਾ?
ਲੁੱਟਣ ਦੀ ਨੀਅਤ 'ਚ ਹੀ ਕੀਤਾ ਜੀ।
ਹੂੰ ਹੂੰ।
ਹਾਂਜੀ ਸਰ।
ਤੇ ਕੀ ਕੀ ਲੈ ਗਏ ਤੁਸੀਂ ਤੁਹਾਡਾ?
ਅਤੇ ਇੱਕ ਫੋਨ ਸੀ ਮੇਰੇ ਕੋਲ, ਮੇਰਾ ਬੈਗ ਪੈਕ ਸੀ ਅਤੇ ਉਹਦੇ ਵਿੱਚ ਮੇਰੇ ਡਾਕੂਮੈਂਟ ਸੀ ਅਤੇ ਮੇਰਾ ਪਰਸ ਸੀ, ਉਹਦੇ ਵਿੱਚ ਮੇਰੇ I D card ਸੀ, ਪੰਦਰਾਂ ਹਜ਼ਾਰ ਕੈਸ਼ ਸੀ ਅਤੇ ਆਪਣੇ ਇੱਕ ਮੇਰੇ ਸੋਨੇ ਦੀ ਚੈਨੀ ਸੀ, ਉਹ ਲਾਹ ਕੇ ਲੈ ਗਏ।
ਤੇ ਹੋਇਆ ਕਿਹੜੀ ਜਗ੍ਹਾ ਹਮਲਾ ਹੈ?
ਇਹ ਭਾਖੜੀਆਂ ਦੇ ਕੋਲ ਕਰੀਬ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਇਹ ਸਰ ਅੱਠ ਵਜੇ ਦਾ ਜੀ।
ਤੁਸੀਂ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਤੋਂ ਆਏ ਸੀ ਬ੍ਰਦਰ?
ਕੀ ਉੱਥੇ ਲੱਗ
ਅਸੀਂ ਮੈਂ ਬੈਸਟ ਪ੍ਰਾਈਜ਼ ਜੋਬ ਕਰਦਾ ਜੀ ਅਤੇ ਮੈਨੂੰ ਛੁੱਟੀ ਹੋਈ ਸੀ, ਮੈਂ ਆਉਂਦਾ ਪਿਆ ਸੀ ਰਸਤੇ 'ਚ।
ਹੂੰ ਹੂੰ।
ਸਾਰੀ ਕੰਪਨੀ ਬੋਲੇ ਨਾ।
ਕਿਹੜੀ ਫਰਮ 'ਚ ਕੰਮ ਕਰਦੇ ਕਿਸੇ 'ਚ?
ਹਾਂਜੀ ਸਰ, ਮੈਂ ਬੈ ਬੈਸਟ ਪ੍ਰਾਈਜ਼ ਲੱਗਾ, ਪੰਸਾਰੀ ਕੰਪਨੀ ਦਾ ਪ੍ਰਮੋਟਰ ਹਾਂ ਜੀ।
ਫਿਰ
ਕਿਸ ਚੀਜ਼ ਨਾਲ ਵਾਰ ਕੀਤਾ ਤੁਹਾਡੇ ਤੇ ਉਹਨਾਂ ਨੇ?
ਸਰ, ਦਾਤ ਨਾਲ ਜੀ।
ਕਿੰਨੇ ਲੋਕ ਸੀ ਬ੍ਰਦਰ ਉਹ?
ਸਰ, ਤਿੰਨ ਤਿੰਨ ਬੰਦੇ ਸੀ।
ਤਿੰਨ ਲੋਕ ਸੀ ਉਹ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਸਰ, ਵੀ ਪੁਲਿਸ ਕਾਰਵਾਈ ਕਰੇ ਅਤੇ ਆਪਣੇ ਜਲਦ ਤੋਂ ਜਲਦ ਪਤਾ ਲੱਗੇ ਉਹਨਾਂ ਬੰਦਿਆਂ ਦਾ ਜੀ।
ਪਹਿਚਾਣਦੇ ਕਿਸੇ ਨੂੰ?
ਨਹੀਂ ਸਰ, ਫੇਸ ਕਵਰ ਸੀ ਉਹਨਾਂ ਦੇ।
ਤੇ ਕੋਈ ਨਾਮ ਵਗੈਰਾ ਵੀ ਲੈ ਰਹੇ ਸੀ ਉਹ?
ਹਾਂਜੀ ਸਰ, ਆਪਣੇ ਜਦੋਂ ਆਪਣੇ ਜਦੋਂ ਚੱਲੇ ਸੀ ਅਤੇ ਉਹਨਾਂ ਨੇ ਮੇਰੀ ਬਾ ਇਹ ਐਕਟੀਵਾ ਦੀ ਚਾਬੀ ਉਹਨਾਂ ਕੋਲ ਸੀ ਅਤੇ ਜਦੋਂ ਬਾਈਕ 'ਤੇ ਬੈਠੇ, ਉਹ ਜਾਣ 'ਤੇ ਲੱਗੇ, ਕਹਿਣ ਲੱਗੇ ਸੀ ਵੀ ਲਵਪ੍ਰੀਤ ਚਾਬੀ ਸਿੱਟ ਦੇ ਥੱਲੇ।
ਅੱਛਾ, ਫਿਰ ਚਾਬੀ ਦੇ ਗਏ?
ਹਾਂਜੀ, ਚਾਬੀ ਥੱਲੇ ਸਿੱਟ ਗਏ ਸੀ। ਫਿਰ ਮੈਂ ਸਰ, ਮੇਰੇ ਇੱਕ ਫੈਮਿਲੀ ਮੈਂਬਰ ਲੈ ਕੇ ਆਏ ਨਾਲ।
ਫਿਰ ਤੁਹਾਨੂੰ ਹਸਪੀਟਲ ਕੌਣ ਲੈ ਕੇ ਆਇਆ?